ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਿਆਣੇ ਕਹਿੰਦੇ ਨੇ, ਜਦੋਂ ਤੁਸੀਂ ਕਿਸੇ ਦਾ ਬੁਰਾ ਕਰੋਗੇ ਤਾਂ ਤੁਹਾਡੇ ਨਾਲ ਵੀ ਬੁਰਾ ਹੋਵੇਗਾ, ਭਾਵੇਂ ਕਿ ਤੁਹਾਡੀ ਕੋਈ ਮਨਸ਼ਾ ਨਹੀਂ ਹੁੰਦੀ। ਬਠਿੰਡਾ ਤੋਂ ਮੁਕਤਸਰ ਰੋਡ ਬੁਢਲਾਡੇ ਵਾਲਾ ਪਿੰਡ ਦੇ ਨਜ਼ਦੀਕ ਅੱਜ ਸਵੇਰ 10 ਵਜੇ ਦੇ ਕਰੀਬ ਐਕਸੀਡੈਂਟ ਹੋ ਗਿਆ। ਚਾਰ i20 ਸਵਾਰ ਵਿਅਕਤੀਆਂ ਵੱਲੋਂ ਸੜਕ ਤੇ ਨਰੇਗਾ ਦਾ ਕੰਮ ਕਰ ਰਹੇ ਵਿਅਕਤੀ ਨੂੰ ਟੱਕਰ ਮਾਰ ਕੇ ਫਰਾਰ ਹੋ ਗਏ। ਹਾਲਾਂਕਿ ਅੱਗੇ ਜਾ ਕੇ ਉਹਨਾਂ ਦੀ ਸਵਿਫਟ ਕਾਰ ਨਾਲ ਖੁਦ ਦੀ ਵੀ ਟੱਕਰ ਹੋ ਗਈ, ਜਿਨ੍ਹਾਂ ਵਿੱਚ ਉਹੀ ਚਾਰ ਵਿਅਕਤੀ ਜਿਹੜੇ ਨਰੇਗਾ ਦੇ ਵਰਕਰ ਨੂੰ ਟੱਕਰ ਮਾਰ ਕੇ ਭੱਜੇ ਸਨ, ਉਹ ਖੁਦ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਹਾਰਾ ਜਨਸੇਵਾ ਦੇ ਵਰਕਰ ਵੱਲੋਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ। i20 ਚਾਰ ਅਤੇ ਨਰੇਗਾ ਦੇ ਵਰਕਰ ਨੂੰ, ਪੰਜਾਂ ਨੂੰ ਸਿਵਲ ਹਸਪਤਾਲ ਬਠਿੰਡਾ ਵਿਖੇ ਲਿਆਂਦਾ ਗਿਆ। ਨਰੇਗਾ ਵਰਕਰ ਆ ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਆ ਤੇ ਜੋ ਚਾਰੋਂ i20 ਸਵਾਰ ਸਨ, ਜੋ ਕਿ ਗੁਰਦੁਆਰਾ ਸਾਹਿਬ ਅੜੀਸਰ ਮੱਥਾ ਟੇਕਣ ਜਾ ਰਹੇ ਸੀ। ਹੈਰਾਨੀ ਦੀ ਗੱਲ ਹੈ ਵੀ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹੋ, ਅਚਾਨਕ ਜੇ ਤੁਹਾਡੀ ਟੱਕਰ ਹੋ ਜਾਂਦੀ ਹੈ ਤਾਂ ਕਿਸੇ ਨੂੰ ਤੁਹਾਡੀ ਨੈਤਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਉਪਰੋਕਤ ਵਿਅਕਤੀ ਦੀ ਤੁਸੀਂ ਜਿੰਨੀ ਹੋ ਸਕਦੇ ਸੀ ਹੈਲਪ ਕਰਦੇ, ਸਹਾਰਾ ਜਨਸੇਵਾ ਨੂੰ ਫੋਨ ਕਰਦੇ ਜਾਂ ਸਿਵਲ ਹਸਪੀਟਲ ਵਿਖੇ ਦਾਖਲ ਕਰਵਾਉਂਦੇ, ਕਿਉਂਕਿ ਤੁਸੀਂ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਤੁਹਾਡਾ ਜਿਹੜਾ ਮਨ ਆ ਉਹ ਵੀ ਸਾਫ਼ ਹੋਣਾ ਚਾਹੀਦਾ। ਪਰ ਹੋਇਆ ਕੀ ਵੀ ਉਹ ਨਰੇਗਾ ਵਰਕਰ ਨੂੰ ਟੱਕਰ ਮਾਰੀ, ਜਿਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਤੇ ਉਸ ਤੋਂ ਬਾਅਦ ਕਾਰ ਭਜਾ ਲਈ। ਅੱਗੇ ਜਾ ਕੇ ਉਹਨਾਂ ਦੀ ਹੀ ਸਵਿਫਟ ਕਾਰ ਨਾਲ ਟੱਕਰ ਹੋ ਗਈ। ਹਾਲਾਂਕਿ ਸਵਿਫਟ ਕਾਰ ਵਾਲੇ ਵਿਅਕਤੀ ਤੰਦਰੁਸਤ ਨੇ, ਠੀਕ ਨੇ, ਪਰ ਇਹ ਚਾਰ ਜਿਹੜੇ i20 ਵਾਲੇ ਸੀਗੇ ਉਹ ਖੁਦ ਜ਼ਖਮੀ ਹੋ ਗਏ। ਹਾਲਾਂਕਿ ਜਿਹੜੇ ਦੂਸਰੇ ਵਿਅਕਤੀ ਸੀ ਉਹ ਵੀ, ਜਿਹੜੇ ਸਵਿਫਟ ਕਾਰ ਵਾਲੇ ਵਿਅਕਤੀ ਸੀ, ਉਹ ਵੀ ਸਿਵਲ ਹਸਪੀਟਲ ਵਿੱਚ ਆਪਣੇ ਕਿਸੇ ਸਾਥੀ ਦਾ ਜਾਂ ਆਪਣੇ ਰਿਸ਼ਤੇਦਾਰ ਦਾ ਪਤਾ ਲੈਣ ਜਾ ਰਹੇ ਸੀ, ਪਰ ਹੁਣ ਇਹ ਸਿਵਲ ਹਸਪਤਾਲ ਦਾਖਲ ਨੇ। ਸਹਾਰਾ ਜਨਸੇਵਾ ਦੀ ਟੀਮ ਵੱਲੋਂ ਇਹਨਾਂ ਨੂੰ ਲਿਆਂਦਾ ਗਿਆ ਤੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਪਰ ਤਾਂ ਕੋਈ ਵੀ ਵਿਅਕਤੀ, ਸਿਆਣੇ ਕਹਿੰਦੇ ਨੇ, ਜਦੋਂ ਕਿਸੇ ਦਾ ਬੁਰਾ ਕਰਦਾ ਉਸ ਦਾ ਵੀ ਖੁਦ ਬੁਰਾ ਹੁੰਦਾ। ਤੁਹਾਨੂੰ ਨੈਤਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ, ਉੱਥੇ ਜਿੰਨੀ ਕੁ ਹੋ ਸਕਦੀ ਉਹਦੀ ਹੈਲਪ ਜ਼ਰੂਰ ਕਰਨੀ ਚਾਹੀਦੀ। ਇਸ ਪੂਰੇ ਮਾਮਲੇ ਨੂੰ ਲੈ ਕੇ ਸਹਾਰਾ ਜਨਸੇਵਾ ਦੇ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹਾਂ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਸਾਡੇ ਹੈਲਪਲਾਈਨ ਨੰਬਰ 9855533333 ਤੇ ਕਿ ਮੁਕਤਸਰ ਰੋਡ ਬੁਢਲਾਡੇ ਵਾਲੇ ਕੋਲ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜਾ ਕਿ ਮਨਰੇਗਾ ਵਾਲਾ ਸੀਗਾ ਉਹ ਸੜਕ ਦੀ ਸਫਾਈ ਕਰ ਰਿਹਾ ਸੀਗਾ ਤੇ ਉਹਨੂੰ ਕਾਰ ਹਿੱਟ ਕਰਕੇ ਚਲੀ ਗਈ, ਜਿਹਦੇ ਵਿੱਚ ਮਨਰੇਗਾ ਵਾਲਾ ਜ਼ਖਮੀ ਹੋ ਗਿਆ। ਕਾਰ ਵਾਲਾ ਉੱਥੇ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੋਂ ਫਰਾਰ ਹੋਣ ਤੋਂ ਬਾਅਦ ਉਹਨੇ ਹਾਈਟੈਕ ਤੇ ਕਾਰ ਦੇ ਵਿੱਚ ਇੱਕ ਹੋਰ ਟੱਕਰ ਮਾਰੀ, ਜਿਹਦੇ ਕਾਰਨ ਜਿਹੜਾ ਕਾਰ ਵਾਲਾ ਭਜਾ ਕੇ ਲੈ ਕੇ ਗਿਆ ਸੀ, ਚਾਰ ਜਣੇ ਉਹ ਵੀ ਜ਼ਖਮੀ ਹੋ ਗਏ ਤੇ ਮਨਰੇਗਾ ਵਾਲੇ ਵੀ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਸੜਕ ਸੁਰੱਖਿਆ ਪੋਸਟ ਟੀਮ ਤੇ ਸਹਾਰਾ ਟੀਮ ਦੁਆਰਾ ਸਿਵਲ ਹਸਪਤਾਲ ਪਹੁੰਚਾਇਆ ਗਿਆ। ਇਹ ਜਿਹੜੇ ਚਾਰ ਜਣੇ ਕਾਰ ਸਵਾਰ ਸੀਗੇ, ਇਹ ਅੱਗੇ ਪਿੰਡ ਤੋਂ ਇਹ ਅੜੀਸਰ ਮੱਥਾ ਟੇਕਣ ਚੱਲੇ ਸੀਗੇ। ਇਹ ਇੱਕ ਜਿਹੜਾ ਮਨਰੇਗਾ ਵਾਲਾ ਸੀਗਾ, ਇਹਦੀ ਹਜੇ ਹਾਲਾਤ ਗੰਭੀਰ ਬਣੇ ਹੋਏ ਆ। ਬਾਕੀ ਥਾਣਾ ਸਦਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਆ, ਬਾਕੀ ਉਹ ਆਪਣੀ ਬਣਦੀ ਕਾਰਵਾਈ ਕਰ ਰਹੀ ਆ। ਦੋ ਗੱਡੀਆਂ ਦੇ ਦੇ ਵਿੱਚ ਟੱਕਰ ਹੋਈ ਆ ਜਿਹੜੇ ਹਾਈਟੈਕ ਤੇ ਆ ਕੇ।
ਜਿਸ ਕਾਰਨ ਹਾਦਸਾ ਹੋਇਆ, ਉਹ ਕਾਰ ਚਾਲਕ ਕਿਹੜੀ ਕਾਰ ਤੇ ਆ ਰਿਹਾ ਸੀ, ਕੌਣ ਕੌਣ ਸੀ ਉਹ 'ਚ, ਕੁਝ ਪਤਾ ਲੱਗਿਆ?
ਸਰ, i20 ਕਾਰ ਸੀ ਉਹਦੇ ਕੋਲੇ, ਫੈਮਿਲੀ ਸੀਗੀ ਤੇ ਉੱਥੋਂ ਜਦੋਂ ਮਨਰੇਗਾ ਵਾਲਾ ਜਿਹੜਾ ਮਜ਼ਦੂਰ ਸੀਗਾ, ਉਹਦੇ ਵਿੱਚ ਟੱਕਰ ਹੋਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਉਹਨੇ ਹਾਈਟੈਕ ਤੇ ਗੱਡੀ ਦੇ ਵਿੱਚ ਗੱਡੀ ਮਾਰੀ, ਜਿਹਦੇ ਕਾਰਨ ਜਿਹੜੇ ਆ ਜਿਹਨੇ ਗੱਡੀ ਭਜਾਈ ਸੀ, ਚਾਰ ਜਾਣੇ ਤੋਂ ਉਹ ਜ਼ਖਮੀ ਆ ਤੇ ਮਨਰੇਗਾ ਵਾਲਾ ਜ਼ਖਮੀ ਆ, ਜਿਨ੍ਹਾਂ ਨੂੰ ਸਹਾਰਾ ਟੀਮ ਦੁਆਰਾ ਤੇ ਸੜਕ ਸੁਰੱਖਿਆ ਪੋਸਟ ਟੀਮ ਦੁਆਰਾ ਹਸਪਤਾਲ ਪਹੁੰਚਾਇਆ ਗਿਆ ਹੈਗਾ। ਤੇ ਇਹ ਮੱਥਾ ਟੇਕਣ ਚੱਲੇ ਸੀਗੇ, ਪਰਿਵਾਰਕ ਮੈਂਬਰ ਹੀ ਆ ਇਹ ਚਾਰ ਜਾਣੇ।
ਇਹਨਾਂ ਦੇ ਹਾਲਾਤ ਕਿਵੇਂ ਆ ਜਿਹੜੇ?
ਇਹਨਾਂ ਦੇ ਹਾਲਾਤ ਸਰ ਠੀਕ ਹੈ ਜੀ, ਬਾਕੀ ਪੁਲਿਸ ਆ ਗਈ, ਆਪਣੀ ਉਹ ਬਣਦੀ ਕਾਰਵਾਈ ਕਰ ਰਹੀ ਹੈ ਸਰ।